ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਸ਼ੱਕਰਕੰਦੀਆਂ ਅਤੇ ਸ਼ੱਕਰਕੰਦੀ ਆਪਾਂ ਪ੍ਰੈਸ਼ਰ ਕੁੱਕਰ ਵਿੱਚ ਬਣਾਵਾਂਗੇ, ਬਹੁਤ ਜਲਦੀ ਬਣ ਕੇ ਤਿਆਰ ਹੁੰਦੀਆਂ ਨੇ। ਚਲੋ ਫਿਰ ਸ਼ੁਰੂ ਕਰਦੇ ਹਾਂ। ਅੱਜ ਆਪਾਂ ਨੇ ਦੋ ਕਿਲੋ ਸ਼ੱਕਰਕੰਦੀਆਂ ਲਈਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਚਾਰ ਪੰਜ ਵਾਰ ਵਾਸ਼ ਕਰ ਲਿਆ ਸੀਗਾ। ਉਸ ਤੋਂ ਬਾਅਦ ਆਪਾਂ ਸ਼ੱਕਰਕੰਦੀਆਂ ਦਾ ਜਿਹੜਾ ਅਗਲਾ ਅਤੇ ਪਿਛਲਾ ਹਿੱਸਾ ਕੱਟਾਂਗੇ ਅਤੇ ਜਿਹੜੀ ਵਿੱਚ ਕੋਈ ਖਰਾਬ ਲੱਗਦੀ ਆਪਾਂ ਨੂੰ ਇੱਦਾਂ, ਉਹ ਵੀ ਆਪਾਂ ਇੱਦਾਂ ਕੱਟ ਲਵਾਂਗੇ, ਠੀਕ ਹੈ। ਇੱਦਾਂ ਆਪਾਂ ਸਾਰੀਆਂ ਹੀ ਸ਼ੱਕਰਕੰਦੀਆਂ ਅਗਲਾ ਪਿਛਲਾ ਹਿੱਸਾ ਕੱਟ ਲੈਣਾ ਅਤੇ ਜੇ ਕੋਈ ਖਰਾਬ ਹੈ ਉਹ ਵੀ ਕੱਟ ਕੇ ਆਪਾਂ ਸਾਰੀਆਂ ਸ਼ੱਕਰਕੰਦੀਆਂ ਤਿਆਰ ਕਰ ਲੈਣੀਆਂ ਨੇ। ਬਹੁਤ ਘੱਟ ਸਮੇਂ ਵਿੱਚ ਬਣਦੀਆਂ ਨੇ ਇਹ ਆਪਣੇ। ਆਪਾਂ ਜਿਹੜੀ ਗੈਸ ਦੀ ਫਲੇਮ ਆਪਾਂ ਮੀਡੀਅਮ ਹੀ ਰੱਖਣੀ ਹੈ, ਜ਼ਿਆਦਾ ਲੋ ਫਲੇਮ ਨਹੀਂ ਰੱਖਣੀ ਹੈਗੀ। ਅਤੇ ਇੱਦਾਂ ਸਾਰੀਆਂ ਅਗਲੀਆਂ ਪਿਛਲੀਆਂ ਡੰਡੀਆਂ ਕੱਟ ਕੇ ਆਪਾਂ ਉਸ ਤੋਂ ਬਾਅਦ ਜਿਹੜੀ ਮੋਟੀ ਆ ਕੋਈ ਸ਼ੱਕਰਕੰਦੀ ਉਹਨੂੰ ਵਿਚਕਾਰ ਤੋਂ ਕੱਟ ਲਵਾਂਗੇ ਇੱਦਾਂ। ਜਿਹੜੀਆਂ ਨੋਰਮਲ ਨੇ, ਠੀਕ ਨੇ, ਉਹਨਾਂ ਨੂੰ ਆਪਾਂ ਇੱਦਾਂ ਹੀ ਰੱਖ ਲਾਂਗੇ। ਉਸ ਤੋਂ ਬਾਅਦ ਆਪਾਂ ਪ੍ਰੈਸ਼ਰ ਕੁੱਕਰ ਤਿਆਰ ਕਰਾਂਗੇ। ਇਹਦੇ ਵਿੱਚ ਇੱਕ ਚਮਚਾ ਆਪਾਂ ਘੀ ਦਾ ਪਾ ਦੇਣਾ। ਇਹਨੂੰ ਚੰਗੀ ਤਰ੍ਹਾਂ ਘੀ ਨੂੰ ਜਦੋਂ ਗਰਮ ਹੋ ਜਾਊਗਾ, ਇੱਦਾਂ ਚਮਚੇ ਨਾਲ ਸਾਰੇ ਕੁੱਕਰ ਦੇ ਆਲੇ ਦੁਆਲੇ ਆਪਾਂ ਲਗਾ ਲੈਣਾ।
ਜੀ ਬਾਅਦ ਆਪਾਂ ਜਿਹੜਾ ਘੀ ਹੈ ਚੰਗੀ ਤਰ੍ਹਾਂ ਆਪਾਂ ਆਲੇ ਦੁਆਲੇ ਕੁੱਕਰ ਦੇ ਇੱਦਾਂ ਲਗਾ ਲੈਣਾ ਚਮਚੇ ਦੇ ਨਾਲ।
ਜਿਹੜੇ ਸ਼ੱਕਰਕੰਦੀਆਂ ਆਪਾਂ ਇੱਦਾਂ ਚਿਣ ਲੈਣੀਆਂ ਨੇ ਸਾਰੀਆਂ। ਚਾਰ ਪੰਜ ਚਮਚੇ ਪਾਣੀ ਦੇ ਪਾ ਲੈਣੇ ਨੇ, ਜ਼ਿਆਦਾ ਪਾਣੀ ਨਹੀਂ ਆਪਾਂ ਪਾਉਣਾ ਹੈਗਾ। ਤੁਸੀਂ ਦੇਖ ਸਕਦੇ ਹੋ ਚਾਰ ਪੰਜ ਚਮਚੇ ਪਾਏ ਨੇ ਪਾਣੀ ਦੇ। ਗੈਸ ਦੀ ਫਲੇਮ ਹੈ ਜਿਹੜੀ ਉਹ ਆਪਾਂ ਮੀਡੀਅਮ ਰੱਖਣੀ ਹੈ ਅਤੇ ਇੱਕ ਵਿਸਲ ਪੂਰੀ ਲਗਾਉਣੀ ਆਪਾਂ। ਉਸ ਤੋਂ ਬਾਅਦ ਦੂਜੀ ਵਿਸਲ ਜਦੋਂ ਆਉਣ ਲੱਗੂਗੀ, ਉਦੋਂ ਆਪਾਂ ਗੈਸ ਦੀ ਫਲੇਮ ਹੈ ਜਿਹੜੀ ਆਫ ਕਰ ਦੇਣੀ ਹੈ ਅਤੇ ਉਸ ਤੋਂ ਬਾਅਦ ਸਟੀਮ ਖਤਮ ਹੋਣ 'ਤੇ ਆਪਾਂ ਕੁੱਕਰ ਨੂੰ ਖੋਲ੍ਹ ਲੈਣਾ। ਸ਼ੱਕਰਕੰਦੀਆਂ ਆਪਣੀਆਂ ਬਿਲਕੁਲ ਪੱਕ ਗਈਆਂ। ਇਹਨਾਂ ਨੂੰ ਫਿਰ ਆਪਾਂ ਇੱਕ ਭਾਂਡੇ 'ਚ ਕੱਢ ਲੈਣਾ, ਪਲੇਟ 'ਚ। ਉਸ ਤੋਂ ਬਾਅਦ ਥੋੜ੍ਹੀ ਕੁ ਦੇਰ, ਜ਼ਿਆਦਾ ਗਰਮ ਹੁੰਦੀਆਂ ਨੇ, ਥੋੜ੍ਹੀ ਕੁ ਦੇਰ ਠੰਡਾ ਕਰਕੇ ਫਿਰ ਆਪਾਂ ਇਹਨਾਂ ਨੂੰ ਛਿੱਲ ਲੈਣਾ ਇੱਦਾਂ। ਹੱਥ ਨਾਲ ਛਿੱਲਣ 'ਚ ਦਿੱਕਤ ਜਿਹੀ ਆ ਰਹੀ ਸੀ, ਤਾਂ ਕਰਕੇ ਫਿਰ ਮੈਂ ਫਟਾਫਟ ਚਾਕੂ ਨਾਲ ਛਿੱਲ ਲਈਆਂ ਸੀਗੀਆਂ ਸਾਰੀਆਂ। ਇੱਦਾਂ ਸਾਰੀਆਂ ਆਪਾਂ ਚਾਕੂ ਨਾਲ ਛਿੱਲ ਲੈਣੀਆਂ ਨੇ ਫਿਰ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕੱਟ ਕੇ ਕੌਲੀਆਂ ਵਿੱਚ ਰੱਖ ਲਾਂਗੇ ਸਾਰੀਆਂ ਨੂੰ। ਗਰਮ ਗਰਮ ਹੀ ਸਵਾਦ ਲੱਗਦੀਆਂ ਨੇ, ਠੰਡੀਆਂ ਖਾਵਾਂਗੇ ਆਪਾਂ ਫਿਰ ਇੰਨੀਆਂ ਟੇਸਟੀ ਨਹੀਂ ਲੱਗਦੀਆਂ ਹੈਗੀਆਂ, ਠੀਕ ਹੈ। ਸਾਰੀਆਂ ਖਾਣ ਵਾਸਤੇ ਆਪਾਂ ਕੌਲੀਆਂ ਵਿੱਚ ਪਾ ਕੇ ਰੱਖ ਲੈਣੀਆਂ ਨੇ ਇੱਦਾਂ। ਉਸ ਤੋਂ ਬਾਅਦ ਟੁੱਥਪਿਕ ਪਾ ਕੇ ਖਾਣ ਵਾਸਤੇ ਆਪਣੀਆਂ ਸ਼ੱਕਰਕੰਦੀਆਂ ਰੈਡੀ ਨੇ।
ਮੇਰੀ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। Thanks for watching this video. ਮਿਲਦੇ ਹਾਂ ਫਿਰ ਕਿਸੇ ਦਿਨ ਫਿਰ ਕਿਸੇ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Have a nice day.